ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ, ਇਹ ਮੇਰੀ ਗੱਲ ਨੋਟ ਰੱਖਿਓ। ਤੁਸੀਂ ਐਵੇਂ ਆਹ ਜਿਹੜੀ ਡਾਇਰੀ ਲਈ ਫਿਰਦੇ, ਪਤਾ ਨਹੀਂ ਕਿਹੜੀ ਡਾਇਰੀ ਆ, ਉਹ ਐਵੇਂ ਕਹਿੰਦੇ ਲਾਲ ਡਾਇਰੀ ਤੇ ਲਿਖਤਾ ਜੀ। ਉਹ ਸਰ, ਤੁਹਾਡੇ ਕੋਲ ਨਾ ਕੋਈ ਲਾਲ ਆ, ਨਾ ਕੋਈ ਹਰੀ ਆ, ਨਾ ਕੋਈ ਚਿੱਟੀ ਆ, ਨਾ ਕੋਈ ਪੀਲੀ ਆ, ਨਾ ਕੋਈ ਫਿੱਕੀ ਆ। ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ, ਨਾ ਕਦੀ ਸਰਕਾਰ ਬਣਨੀ ਆ। ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ, ਐਸਜੀਪੀਸੀ ਨੇ ਲੰਗਰ ਲਾ ਕੇ ਖਵਾਇਆ, ਉਹ ਇਹ ਨੋਟ ਵੰਡ ਸਕਦਾ? ਇਹ ਨੋਟ ਹੋਰ ਕਿਤੋਂ ਆਏ ਆ? ਜਦੋਂ ਰੌਲਾ ਪਿਆ ਤਾਂ ਉਦੋਂ ਦੇ ਨੋਟ ਬੰਦ ਹੋ ਗਏ। ਲਾਸਟ ਟਾਈਮ ਦੇ ਉੱਤੇ ਸਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ। ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ, ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ। ਨਹੀਂ ਮੰਨੇ। ਉਹ ਕਹਿੰਦੇ ਨਾ ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ, ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ? ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ। ਇਸੇ ਕਰਕੇ ਸਾਰਾ ਅਕਾਲੀ ਦਲ ਵਿਖੜ ਗਿਆ, ਇਸੇ ਕਰਕੇ ਅਕਾਲੀ ਦਲ ਦੇ ਦੋ ਤਿੰਨ ਧੜੇ ਹੋ ਗਏ। ਮੈਂ ਨਹੀਂ ਬਣਾਉਂਦਾ, ਇਹਨੂੰ ਕੋਈ ਅਕਲ ਨਹੀਂ। ਹੁਣ ਉਹ ਕਹੀ ਜਾਂਦਾ ਮੈਂ ਮੁੱਖ ਮੰਤਰੀ ਬਣ ਜਾਣਾ। ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਿਆ ਫਿਰਦਾ, ਅਜੇ ਵੀ ਉਹ ਸੱਤਾ ਦੇ ਸੁਪਨੇ ਲੈਂਦਾ, ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ। ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੀ ਗਈ, ਜਿਹੜੀ ਹੁਣ ਕਦੀ ਨਹੀਂ ਆਉਣੀ। ਜਦੋਂ ਤੇ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਕਿ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ, ਪੁਲਿਸ ਬਹੁਤ ਚੰਗੀ ਹੈ। ਜਦੋਂ ਸਰਕਾਰ ਹੋਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ, ਫਿਰ ਤੁਸੀਂ ਇੱਕ ਡਾਇਰੀ ਲੈ ਕੇ ਤੁਰ ਪੈਂਦੇ ਹੋ, ਅਫਸਰਾਂ ਨੂੰ ਦਾਬੇ ਮਾਰਦੇ ਹੋ। ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ, ਇਹ ਮੇਰੀ ਗੱਲ ਨੋਟ ਰੱਖਿਓ। 8-10 ਦਿਨ ਪਹਿਲਾਂ ਤੁਸੀਂ ਨੋਟ ਵੰਡਣੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ ਹੈ। ਜਦੋਂ ਤੁਹਾਡੇ ਵਿਰੋਧੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਐਸਜੀਪੀਸੀ ਦਾ ਪੈਸਾ ਹੈ, ਉਸੇ ਵੇਲੇ ਬੰਦ ਹੋ ਗਏ। ਮੈਂ ਤਾਂ ਸਰ ਉਦੋਂ ਹੀ ਕਿਹਾ, ਉਦੋਂ ਹੀ ਮੈਨੂੰ ਮੀਡੀਆ ਨੇ ਅੰਮ੍ਰਿਤਸਰ ਪੁੱਛਿਆ ਸੀ ਕਿ ਸੁਖਬੀਰ ਬਾਦਲ ਪੈਸੇ ਵੰਡ ਰਿਹਾ ਜੀ ਹੜ੍ਹ ਪੀੜਤਾਂ ਨੂੰ। ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ, ਸਿੱਖ ਦਾ, ਜਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ, ਬੰਦਾ ਹਰ ਹੀਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ, ਲੰਗਰ ਲਾਉਂਦਾ। ਮੈਂ ਮੀਡੀਆ ਵਾਲਿਆਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ ਮੀਡੀਆ ਬੋਲਦਾ ਰਿਹਾ ਸੀਗਾ, ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ, ਐਸਜੀਪੀਸੀ ਨੇ ਲੰਗਰ ਲਾ ਕੇ ਖਵਾਇਆ, ਉਹ ਇਹ ਨੋਟ ਵੰਡ ਸਕਦਾ? ਇਹ ਨੋਟ ਹੋਰ ਕਿਤੋਂ ਆਏ ਆ? ਜਦੋਂ ਰੌਲਾ ਪਿਆ ਤਾਂ ਉਦੋਂ ਦੇ ਨੋਟ ਬੰਦ ਹੋ ਗਏ। ਸੁਖਬੀਰ ਜੀ, ਸਾਰੀ ਦੁਨੀਆ ਜਾਣਦੀ ਹੈ, ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ।
ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ, ਕਈ ਅਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ। ਆ ਹੁਣ ਤੁਸੀਂ ਕਈਆਂ ਦੇ ਇੰਟਰਵਿਊ ਪੜ੍ਹਦੇ ਹੋ, ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ। ਉਹ ਨਹੀਂ ਮੰਨੇ। ਉਹ ਕਹਿੰਦੇ, ਨਾ ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ। ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ? ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ? ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ। ਇਸੇ ਕਰਕੇ ਸਾਰਾ ਅਕਾਲੀ ਦਲ ਵਿਖੜ ਗਿਆ, ਇਸੇ ਕਰਕੇ ਅਕਾਲੀ ਦਲ ਦੇ ਦੋ ਤਿੰਨ ਧੜੇ ਹੋ ਗਏ। ਤੁਸੀਂ ਤਾਂ ਸਰ ਆਪਣੀ ਪਾਰਟੀ ਸਾਂਭ ਕੇ ਸਰਕਾਰ ਬਣਾਉਣ ਦੇ ਸੁਪਨੇ ਲਈ ਜਾਂਦੇ ਹੋ। ਜੇ ਤੁਸੀਂ ਬਣਨਾ ਹੁੰਦਾ, ਬਣਾਉਣਾ ਹੁੰਦਾ, ਤੇ ਸਰਦਾਰ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬਣਾ ਦਿੰਦਾ। ਉਹ ਕਹਿਣ ਤੇ ਵੀ ਅਕਾਲੀ ਲੀਡਰਾਂ ਦੇ, ਉਹ ਨਹੀਂ ਮੰਨੇ, ਕਹਿੰਦੇ ਨਹੀਂ ਜੀ, ਮੈਂ ਨਹੀਂ ਬਣਾਉਂਦਾ, ਇਹਨੂੰ ਕੋਈ ਅਕਲ ਨਹੀਂ। ਹੁਣ ਉਹ ਕਹੀ ਜਾਂਦਾ ਮੈਂ ਮੁੱਖ ਮੰਤਰੀ ਬਣ ਜਾਣਾ, SSPਆਂ ਨੂੰ ਦਾਬੇ ਮਾਰੀ ਜਾਂਦਾ। ਸਰ, ਤੁਹਾਡੇ ਕੋਲ ਕੋਈ ਨਹੀਂ ਡਰਨ ਵਾਲਾ। ਕਾਨੂੰਨ ਦਾ ਰਾਜ ਹੈ ਪੰਜਾਬ ਦੇ ਅੰਦਰ। ਹੁਣ ਸਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ ਰਾਜ ਨਹੀਂ, ਤੁਹਾਡੇ ਪਰਿਵਾਰ ਦਾ ਰਾਜ ਨਹੀਂ। ਸਰਦਾਰ ਸੁਖਬੀਰ ਸਿੰਘ ਜੀ ਭੁਲੇਖਾ ਖਾਂਦੇ ਆ। ਇਸ ਵੇਲੇ ਸਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ। ਇਸ ਕਾਨੂੰਨ ਦੇ ਰਾਜ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ, ਉਹਨੂੰ ਹਰ ਤਰ੍ਹਾਂ ਦੀ ਸਜ਼ਾ ਮਿਲੂਗੀ। ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਹੈ, ਸਰ ਉਹਦੀ ਕੋਈ ਵਾਲ ਨਹੀਂ ਵੇਖ ਸਕਦਾ। ਸੋ ਮੈਂ ਕਹਿਣਾ ਚਾਹੁੰਦਾ, ਤੁਹਾਡੇ ਦਾਬਿਆਂ ਤੋਂ ਇਹ ਨਾ ਕਦੀ ਪੁਲਿਸ ਅਫਸਰ ਡਰੇ ਆ, ਨਾ ਕਦੀ ਡਰਨਗੇ। ਉਹ ਕਾਨੂੰਨ ਦੀ ਪਾਲਣਾ ਕਰਦੇ ਆ। ਜਿੱਥੇ ਬੰਦਾ ਗਲਤੀ ਕਰਦਾ, ਉੱਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ। ਤੁਸੀਂ ਐਵੇਂ ਆਹ ਜਿਹੜੀ ਡਾਇਰੀ ਲਈ ਫਿਰਦੇ, ਪਤਾ ਨਹੀਂ ਕਿਹੜੀ ਡਾਇਰੀ ਆ, ਉਹ ਐਵੇਂ ਕਹਿੰਦੇ ਲਾਲ ਡਾਇਰੀ ਤੇ ਲਿਖਤਾ ਜੀ। ਉਹ ਸਰ ਤੁਹਾਡੇ ਕੋਲ ਨਾ ਕੋਈ ਲਾਲ ਆ, ਨਾ ਕੋਈ ਹਰੀ ਆ, ਨਾ ਕੋਈ ਚਿੱਟੀ ਆ, ਨਾ ਕੋਈ ਪੀਲੀ ਆ, ਨਾ ਕੋਈ ਫਿੱਕੀ ਆ। ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ, ਨਾ ਕਦੀ ਸਰਕਾਰ ਬਣਨੀ ਆ। ਅਕਾਲੀ ਦਲ ਤੁਸੀਂ ਆਪਣੇ ਹੱਥੀਂ ਖਤਮ ਕਰਤਾ। ਇਸ ਕਰਕੇ ਅਫਸਰਾਂ ਨੂੰ ਪਤਾ, ਹਰ ਚੀਜ਼ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਗੁਜ਼ਰ ਗਿਆ ਸਰ।